ਦੇਖੋ ਜੀ, ਸਾਡੀ ਪਨੀਰ ਭੁਰਜੀ ਹੋਟਲ ਵਰਗੀ ਬਣ ਕੇ ਤਿਆਰ ਵਾ। ਜੇ ਤੁਸੀਂ ਵੀ ਇਹ ਵਾਲੀ ਰੈਸਪੀ ਬਣਾਉਣਾ ਚਾਹੁੰਦੇ ਆ ਤੇ ਚਲੋ ਤੁਹਾਨੂੰ ਵੀ ਦੱਸਦੇ ਆ ਕਿ ਆਪਾਂ ਕਿਸ ਤਰ੍ਹਾਂ ਇਹ ਵਾਲੀ ਰੈਸਪੀ ਬਣਾਉਣੀ ਆ। ਤੇ ਜੇ ਵੀਡੀਓ ਚੰਗੀ ਲੱਗਦੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਆਪਾਂ ਚਲੋ ਆਓ ਤੁਹਾਨੂੰ ਦਿਖਾਉਂਦੇ ਆ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Simran Kitchen Vlogs। ਅੱਜ ਆਪਾਂ ਜਿਹੜੀ ਰੈਸਪੀ ਬਣਾਉਣ ਲੱਗੇ ਆ, ਉਹ ਵਾ ਪਨੀਰ ਦੀ ਭੁਰਜੀ। ਤੇ ਆਪਾਂ ਪਨੀਰ ਦੀ ਭੁਰਜੀ ਜਿਹੜੀ ਬਣਾਵਾਂਗੇ, ਬਿਲਕੁਲ ਇੱਕਦਮ ਹੋਟਲ ਵਰਗੀ ਬਣਾਵਾਂਗੇ। ਤੁਸੀਂ ਖਾ ਕੇ ਉਹਨੂੰ ਪਛਾਣ ਨਹੀਂ ਸਕੋਗੇ ਕਿ ਹੋਟਲ ਦੀ ਆ ਕਿ ਜਾਂ ਘਰ ਦੀ ਆ। ਜਿਹੜੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ, ਤੁਸੀਂ ਬਿਲਕੁਲ ਇਸੇ ਤਰੀਕੇ ਨਾਲ ਬਣਾਉਣੀ ਆ। ਇੱਧਰ ਦੇਖੋ, ਆਪਾਂ ਜਿਹੜਾ ਵਾ ਪਨੀਰ ਲੈ ਲਿਆ, ਆਪਾਂ 200 ਗ੍ਰਾਮ ਪਨੀਰ ਲਿਆ ਵਾ ਤੇ ਤਿੰਨ ਵੱਡੇ ਪਿਆਜ਼ ਲੈ ਲਿਆ। ਮੀਡੀਅਮ ਜਿਹੀ ਇੱਕ ਸ਼ਿਮਲਾ ਮਿਰਚ ਆਪਾਂ ਕੱਟ ਲਈ ਲੰਮੀ ਲੰਮੀ, ਪੰਜ ਸੱਤ ਆਪਾਂ ਮਿਰਚਾਂ ਲੈ ਲਈਆਂ ਵਾ, ਹਜੇ ਮਿਰਚਾਂ ਸਬੂਤੀਆਂ ਹੀ ਆ। ਇੱਕ ਆਪਾਂ ਟਮਾਟਰ ਜਿਹੜਾ ਵਾ ਕੱਟ ਲਿਆ ਵਾ ਲੰਬਾ ਲੰਬਾ। ਮੈਂ ਇੱਕ ਕੱਟਿਆ, ਤੁਸੀਂ ਚਾਹੋ ਤੇ ਦੋ ਵੀ ਪਾ ਸਕਦੇ ਆ, ਕਿਉਂਕਿ ਮੇਰੇ ਬੱਚੇ ਓਨਾ ਪਸੰਦ ਨਹੀਂ ਕਰਦੇ। ਇੱਧਰ ਆਪਾਂ ਹਰਾ ਧਨੀਆ ਕੱਟ ਕੇ ਰੱਖ ਲਿਆ ਵਾ ਤੇ ਉੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਜਿਹੜਾ ਵਾ ਗਰਮ ਹੋਣ ਨੂੰ ਪਾਤਾ ਵਾ। ਦੇਖ ਸਕਦੇ ਜੀ, ਕੜਾਹੀ ਦੇ ਵਿੱਚ ਆਪਾਂ ਇੱਕ ਵੱਡੀ ਕੜਛੀ ਤੇਲ ਦੀ ਪਾਤੀ ਆ ਤੇ ਤੇਲ ਜਿਹੜਾ ਵਾ ਗਰਮ ਹੋਣ ਡਿਆ ਵਾ। ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਈਏ ਪਹਿਲਾਂ। ਇੱਥੇ ਆਪਾਂ ਜੀਰਾ ਜਿਹੜਾ ਵਾ, ਅੱਧਾ ਚਮਚ ਜੀਰੇ ਦਾ ਇਹਦੇ ਵਿੱਚ ਪਾ ਦੇਵਾਂਗੇ। ਜੀਰਾ ਚੰਗੀ ਤਰ੍ਹਾਂ ਤਿੜਕਿਆ ਗਿਆ ਵਾ ਤੇ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਸੌਂਫ ਦੇ ਦਾਣੇ ਪਾਵਾਂਗੇ। ਜਿਹੜੀ ਸੌਂਫ ਆਪਾਂ ਘਰ ਵਿੱਚ ਇਸਤੇਮਾਲ ਕਰਦੇ ਹਾਂ, ਉਹੀ ਵਾਲੀ ਸੌਂਫ ਆਪਾਂ ਪਾਈ ਆ। ਇੱਥੇ ਆਪਾਂ ਪਿਆਜ਼ ਪਾ ਦਾਂਗੇ। ਸਭ ਤੋਂ ਪਹਿਲਾਂ ਆਪਾਂ ਖਾਲੀ ਕੱਲੇ ਪਿਆਜ਼ ਪਾਉਣੇ ਆ। ਪਿਆਜ਼ ਆਪਣੇ ਚੰਗੀ ਤਰ੍ਹਾਂ ਜਿਹੜੇ ਆ ਇੱਕਦਮ ਭੁੰਨ ਲੈਣੇ ਆਪਾਂ। ਪਿਆਜ਼ ਭੁੰਨ ਕੇ ਫਿਰ ਬਾਕੀ ਚੀਜ਼ਾਂ ਆਪਾਂ ਦੱਸਾਂਗੇ ਕਿਸ ਤਰ੍ਹਾਂ ਪਾਉਣੀਆਂ। ਪਿਆਜ਼ ਚੰਗੀ ਤਰ੍ਹਾਂ ਆਪਣੇ ਲਾਲ ਹੋ ਗਏ ਆ ਤੇ ਪਿਆਜ਼ ਨੂੰ ਇੱਧਰ ਆਪਾਂ ਇਸ ਤਰ੍ਹਾਂ ਸਾਈਡ ਤੇ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ।
ਮੰਮੀ, ਹੁਣ ਆਵਾਜ਼ ਕਿਉਂ ਨਹੀਂ ਹੁੰਦੀ ਜਿੱਦਾਂ ਪਹਿਲਾਂ ਹੁੰਦੀ ਸੀ?
ਹੁਣ ਤੇਲ ਦੇ ਵਿੱਚ ਪਿਆਜ਼ ਚਲ ਗਏ ਨਾ, ਹੁਣ ਨਹੀਂ ਆਵਾਜ਼ ਹੋਊਗੀ। ਸ਼ਿਮਲਾ ਮਿਰਚ ਜਦੋਂ ਆਪਾਂ ਪਾਉਣੀ ਆ, ਨਾਲ ਹੀ ਆਪਾਂ ਜਿਹੜਾ ਵਾ ਆਪਣਾ ਸਵਾਦ ਅਨੁਸਾਰ ਲੂਣ ਪਾ ਦੇਣਾ ਵਾ।
ਆਵਾਜ਼ ਹੁੰਦੀ ਨਾ, ਮਜ਼ਾ ਆਉਂਦਾ। ਪਿਆਜ਼ਾਂ 'ਚ ਵੀ ਪਾ ਲਓ।
ਪਿਆਜ਼ਾਂ 'ਤੇ ਵੀ ਪਾ ਲਓ, ਪਿਆਜ਼ ਵਿੱਚ ਵੀ ਮਿਕਸ ਹੋਣੇ ਆ।
ਫਿਰ ਵੀ।
ਚੰਗੀ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਾਂ 5 ਤੋਂ 6 ਮਿੰਟ ਤੱਕ ਭੁੰਨਾਂਗੇ।
ਫਿਰ ਘੁਮਾ ਦਿਓ ਇੱਦਾਂ।
ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਟਮਾਟਰ।
ਟਮਾਟਰ।
ਮਜ਼ਾ ਆਉਂਦਾ ਜਦੋਂ ਤੇਲ 'ਚ ਕੋਈ ਵੀ ਚੀਜ਼ ਪਏ ਨਾ ਤੇ ਬੁਰ ਕਰਕੇ ਆਵਾਜ਼ ਆਉਂਦੀ।
ਵਧੀਆ ਸਵਾਦ ਬੜੀ ਬਣਦੀ ਹੈ ਸਬਜ਼ੀ ਔਰ ਬੱਚਿਆਂ ਨੂੰ ਬੜੀ ਪਸੰਦ ਆਉਂਦੀ ਆ। ਨਾਲੇ ਮਿੰਟਾਂ ਸਕਿੰਟਾਂ 'ਚ ਬਣ ਜਾਂਦੀ ਆ। ਮਤਲਬ ਹੋਟਲ ਦਾ ਮੰਗਵਾਉਣ ਦਾ ਹੁੰਦਾ ਕਿ ਅਸੀਂ ਜਿੱਦਾਂ ਆਰਡਰ ਕਰਾਂਗੇ, ਮੰਗਾਵਾਂਗੇ, ਪਰ ਇਹ ਸਬਜ਼ੀ ਸਾਨੂੰ ਘਰੇ ਬਣਾਉਣ ਨਾਲ ਸਸਤੀ ਵੀ ਪੈਂਦੀ ਆ ਤੇ ਸਾਫ ਸਫਾਈ ਵੀ ਇਹਦੀ ਵਧੀਆ ਰਹਿੰਦੀ। ਇਹਦੇ 'ਚ ਮੈਂ ਮਿਰਚਾਂ ਪਾ ਲਈਆਂ ਵਾ ਕਟਰ ਕਰਨ ਵਾਸਤੇ। ਇਹ ਮੈਂ ਮਿਰਚਾਂ ਖਾਲੀ ਕਟਰ ਕਰਨ ਨੂੰ ਰੱਖੀ ਆ। ਇਸ ਤਰ੍ਹਾਂ ਮੈਂ ਡਾਇਰੈਕਟ ਹੀ ਕਿਸੇ ਚੀਜ਼ ਦੇ ਵਿੱਚ ਇੱਦਾਂ ਮਿਰਚਾਂ ਨੂੰ ਆਪਾਂ ਕਟਰ ਕਰ ਲਈਦਾ ਇਹਦੇ ਨਾਲ, ਕਿਉਂਕਿ ਨਾਲੇ ਹੱਥ ਨੂੰ ਨਹੀਂ ਲੱਗਦੇ। ਕਈ ਜਣੇ ਕੈਂਚੀ ਨਾਲ ਕੱਟਦੇ ਆ ਤੇ ਮੈਂ ਇਹਨੂੰ ਰੱਖਿਆ ਹੋਇਆ, ਮੈਂ ਇਹਨੂੰ ਸੁੱਟਿਆ ਨਹੀਂ ਆ, ਕਿਉਂਕਿ ਇਹਦਾ ਥੱਲੇ ਵਾਲਾ ਜਿਹੜਾ ਜੋ ਹੁੰਦਾ ਨਾ ਕੱਪ ਜਿਹਾ, ਉਹ ਟੁੱਟ ਗਿਆ। ਵੰਸ਼, ਵਿੱਚ ਵਿੱਚ ਨਾ ਪੰਗੇ ਲਿਆ ਕਰ।
ਪਲੀਜ਼।
ਪਲੀਜ਼ ਨਹੀਂ ਜੀ। ਤੇ ਅੱਜ ਗਰਮੀ ਬਹੁਤ ਜ਼ਿਆਦਾ, ਵਿਖਾ ਵੰਸ਼ ਕਿੰਨੀ, ਮੈਨੂੰ ਪਸੀਨਾ ਕਿੰਨਾ ਆਉਂਦਾ ਹੈ।
ਦੇਖੋ ਗਾਇਸ।
ਬਹੁਤ ਪਸੀਨਾ ਆਉਂਦਾ, ਅੱਜ ਬਹੁਤ ਜ਼ਿਆਦਾ ਗਰਮੀ ਆ। ਮਤਲਬ ਅੱਜ ਤੇ ਇੰਨੀ ਜ਼ਿਆਦਾ ਗਰਮੀ ਨਾ ਰਿਕਾਰਡ ਹੀ ਟੁੱਟਾ ਪਿਆ ਵਾ।
ਹਜੇ ਜੂਨ 'ਚ ਰੁਕੋ ਤੁਸੀਂ।
ਹਾਂ, ਹਜੇ ਤੇ ਮਈ ਆ ਤੇ ਤਾਂ ਹਾਲ ਆ, ਜੂਨ ਦੇ ਵਿੱਚ ਕੀ ਹਾਲ ਹੋਣਾ। ਇਹਨੂੰ ਆਪਾਂ ਹੁਣ
ਪਰ ਸਗੋਂ ਠੀਕ ਹੀ ਆ, ਥੋੜਾ ਮੀਂਹ ਪਿਆ। ਜੇ ਮੀਂਹ ਨਾ ਪਿਆ ਹੁੰਦਾ ਫਿਰ ਤੇ ਹੋਰ ਜ਼ਿਆਦਾ ਗਰਮੀ ਲੱਗਣੀ।
ਮੀਂਹ ਰਾਤ ਨੂੰ ਪੈ ਜਾਂਦਾ ਵਾ ਤੇ ਸਵੇਰੇ ਗਰਮੀ ਹੋ ਜਾਂਦੀ ਆ।
ਹਾਂ, ਸਹੀ 'ਚ।
ਹਨਾ?
ਸਵੇਰੇ ਜਾਂ ਫਿਰ ਦੁਪਹਿਰੇ ਮੀਂਹ ਪੈਣਾ ਚਾਹੀਦਾ ਵਾ।
ਤੇ ਆਪਾਂ ਜ਼ਿਆਦੀਆਂ ਗੱਲਾਂ ਵਿੱਚ ਨਾ ਲਾਈਏ, ਹੁਣ ਆਪਾਂ ਇਹਨੂੰ 2-4 ਮਿੰਟ ਲਈ ਢੱਕ ਦੇਣਾ ਵਾ। ਤਾਂ ਰੁਕ ਜਾ, ਰੁਕ ਜਾ ਅਜੇ।
ਗਰਮੀ ਬਹੁਤ ਸੀ ਤੇ ਇੱਥੇ ਆਪਾਂ ਬੱਚਿਆਂ ਨੂੰ ਬਣਾ ਕੇ ਦਿੱਤਾ ਨਿੰਬੂ ਪਾਣੀ, ਕਿਉਂਕਿ ਨਿੰਬੂ ਪਾਣੀ ਬੱਚੇ ਬਹੁਤ ਪਸੰਦ ਕਰਦੇ। ਬਸ ਹੁਣ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ, ਬੱਚਿਆਂ ਦਾ ਆਹੀ ਸਭ ਕੰਮ ਵਾ। ਤੇ ਇੱਧਰ ਵੰਸ਼ ਨੇ ਇੱਕ ਪੈਕਟ ਖੋਲ੍ਹਿਆ ਹੋਇਆ।
ਇਹਨਾਂ ਦੇ ਕਮਾਲ। ਛੁੱਟੀਆਂ ਹੋ ਗਈਆਂ ਸ਼ੁਰੂ।
ਨਾਲ ਹੀ ਨਿੰਬੂ ਪਾਣੀ ਪੀਂਦੇ,
ਤੇ ਆਹ ਇਹਨਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਹੋਇਆ ਹੈ।
ਖਾਂਦੇ, ਕੁਛ ਨਾ ਕੁਛ ਲਿਆ ਕੇ ਖਾਂਦਾ ਹੀ ਰਹਿੰਦਾ, ਕਿਉਂਕਿ ਇਹਦਾ ਸੁਭਾਅ ਹੀ ਆ, ਇਹਨੇ ਕੁਛ ਨਾ ਕੁਛ ਬਾਹਰ ਤੋਂ ਲੈ ਕੇ ਜ਼ਰੂਰ ਆਉਣਾ ਵਾ, ਕਿਉਂਕਿ ਇਹਨੂੰ
ਖਤਮ ਵੀ ਕਰ ਰਿਹਾ, ਨਿੰਬੂ ਪਾਣੀ ਵੀ ਪੀ ਰਿਹਾ। ਬਸ ਸਾਰੀ ਦਿਹਾੜੀ ਹੁਣ ਆਹੀ ਕੰਮ ਚੱਲਦਾ ਰਹਿਣਾ, ਹਨਾ?
ਪਰ ਫਿਰ ਵੀ ਵੰਸ਼ ਨੇ ਲਿਆ ਕੇ ਖਾਧਾ, ਕਿਉਂਕਿ ਬੱਚਿਆਂ ਨੇ ਹੁਣ ਛੁੱਟੀਆਂ ਦੇ ਵਿੱਚ ਆਹੀ ਸਭ ਕੁਛ ਸਕੂਲ 'ਚ ਛੁੱਟੀਆਂ ਪੈ ਗਈਆਂ, ਬਸ ਹੁਣ ਘਰੇ ਹੀ ਆਹੀ ਸਭ ਕੰਮ ਕਰਨੇ ਇਹਨਾਂ ਨੇ।
ਨਹਾ ਲਓ ਸਿਰ ਜਾ ਕੇ।
ਇੱਧਰ ਆਪਣੀ ਛੱਤ ਤੇ ਕਬੂਤਰ ਆ ਗਏ ਸੀ ਤੇ ਕਬੂਤਰਾਂ ਨੂੰ ਆਪਾਂ ਪਾਏ ਸੀ ਦਾਣੇ ਤੇ ਕਬੂਤਰ ਖਾਣ ਡਏ ਸੀ। ਕਬੂਤਰ ਖਾਂਦੇ ਖਾਂਦੇ ਫਿਰ ਮੇਰਾ ਅਚਾਨਕ ਤੋਂ ਜਿਹੜਾ ਕੈਮਰਾ ਉਹ ਟੇਢਾ ਹੋ ਗਿਆ ਤੇ ਮੈਂ ਕਬੂਤਰਾਂ ਨੂੰ ਖਾਂਦਿਆਂ ਦੇਖ ਕੇ ਸੋਚਣ ਡਈ ਸੀ ਕਿ ਦੁਪਹਿਰ ਲੱਗੀ ਹੋਈ, ਵਿਚਾਰੇ ਪਾਣੀ ਤੋਂ ਵੀ ਪਿਆਸੇ ਹੋਏ ਆ। ਪਾਣੀ ਫਿਰ ਆਪਾਂ ਠੰਡਾ ਵਿੱਚ ਕੌਲੇ 'ਚ ਪਾਇਆ, ਕਿਉਂਕਿ ਪਾਣੀ ਧੁੱਪ 'ਚ ਪਿਆ ਗਰਮ ਹੋ ਜਾਂਦਾ ਵਾ। ਇਹ ਵੀ ਵਿਚਾਰੇ ਜੀਵ ਜੰਤੂ ਰੱਬ ਦੇ ਜੀਅ ਆ।
ਦੇਖੋ, 5 ਮਿੰਟ ਪੂਰਾ ਆਪਾਂ ਢੱਕ ਕੇ ਰੱਖਿਆ ਇਹਨੂੰ ਤੇ 5 ਮਿੰਟ ਦੇ ਵਿੱਚ ਸਬਜ਼ੀ ਨੇ ਤੇਲ ਜਿਹੜਾ ਵਾ ਛੱਡਤਾ ਵਾ।
ਮੰਮੀ, ਇਹ ਤੇ ਪੂਰੇ ਦਾ ਮੰਮੀ, ਇਹਦਾ ਤੇ ਪੂਰਾ ਮਤਲਬ ਰੰਗ ਬਦਲ ਗਿਆ ਇੱਕਦਮ।
ਭੁੱਜ ਗਿਆ ਵਾ। ਹਾਂ, ਜਿਹੜੀ ਸ਼ਿਮਲਾ ਮਿਰਚ ਤੇ ਟਮਾਟਰ ਵੀ, ਉਹ ਵੀ ਇੱਕਦਮ ਪੱਕ ਚੁੱਕੇ ਆ, ਕਿਉਂਕਿ ਕੱਚਾ ਕੱਚਾ ਫਲੇਵਰ ਨਹੀਂ ਆਊਗਾ, ਠੀਕ ਹੈ। ਚੰਗੀ ਤਰ੍ਹਾਂ ਇਹ ਪੱਕ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣੇ ਘਰ ਦਾ ਮਸਾਲਾ ਵਾ, ਆਪਾਂ ਜਿਹੜਾ ਹੋਮਮੇਡ ਬਣਾਇਆ, ਆਪਾਂ ਉਹ ਮਸਾਲਾ ਪਾ ਦੇਣ ਲੱਗੇ ਆ।
ਇਹ ਵੀ ਦੱਸ ਦਿਓ ਕਿੱਦਾਂ ਬਣਾਇਆ।
ਮਸਾਲੇ ਦੀ ਵੀ ਆਪਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਕਿ ਮਸਾਲਾ ਆਪਾਂ ਕਿਸ ਤਰ੍ਹਾਂ ਤੇ ਕਿਹੜੀ ਕਿਹੜੀ ਚੀਜ਼ ਬਣਾ ਕੇ ਤਿਆਰ ਕਰਦੇ ਹਾਂ ਘਰੇ। ਆਪਾਂ ਹਲਦੀ ਪਾਤੀ ਇੱਧਰ, ਠੀਕ ਹੈ।
ਇੱਧਰ ਆਪਾਂ ਘਰ ਦੀ ਕੁੱਟੀ ਹੋਈ ਲਾਲ ਮਿਰਚ ਪਾ ਦੇਣ ਲੱਗੇ ਆ। ਆਪਾਂ ਹਰੀਆਂ ਮਿਰਚਾਂ ਵੀ ਚਾਰ ਪੰਜ ਪਾਈਆਂ ਵਾ ਤੇ ਉਹਦੇ ਨਾਲ ਆਪਾਂ ਘਰ ਦੀ ਕੁੱਟੀ ਹੋਈ ਜਿਹੜੀ ਆ ਮਿਰਚ ਪਾਈ ਆ। ਸਭ ਚੀਜ਼ਾਂ ਆਪਾਂ ਘਰੇ ਹੀ ਕੁੱਟ ਕੇ ਤਿਆਰ ਕਰ ਲੈਂਦੇ ਆ, ਕਿਉਂਕਿ ਮੈਨੂੰ ਬਾਜ਼ਾਰੀ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਆ। ਘਰੇ ਜਿਹੜੀ ਸਾਫ਼ ਸੁਥਰੀ, ਸਾਫ਼ ਕਰਕੇ ਚੰਗੀ ਤਰ੍ਹਾਂ ਪੀਸ ਲਈਦੀ ਆ। ਅੱਜ ਕੱਲ੍ਹ ਤੇ ਕੁੱਟਣ ਦਾ ਕੋਈ ਜ਼ਿਆਦਾ ਹੈਗਾ ਨਹੀਂ ਗਾ।
ਕਿੰਨੀ ਫਲੇਮ 'ਚ ਮਤਲਬ ਇਹਨੂੰ ਏਦਾਂ ਪਕਾਉਣਾ?
ਇਹਨੂੰ ਜਦੋਂ ਆਪਾਂ ਢੱਕ ਦੇਣਾ, ਉਦੋਂ ਆਪਾਂ ਇਹਨੂੰ ਘੱਟ ਫਲੇਮ 'ਚ ਹੀ ਪਕਾਉਣਾ ਵਾ, ਉਦੋਂ ਤੇਜ਼ ਨਹੀਂ ਰੱਖਣੀ ਆ, ਠੀਕ ਆ? ਜਦੋਂ ਆਪਾਂ ਇਹਦੀ ਫਲੇਮ ਤੇਜ਼ ਕਰਨੀ ਹੋਊਗੀ, ਉਦੋਂ ਮੈਂ ਤੁਹਾਨੂੰ ਦੱਸੂਗੀ। ਜਦੋਂ ਪਿਆਜ਼ ਲਾਲ ਹੋ ਜਾਂਦੇ ਨਾ, ਉਦੋਂ ਘੱਟ ਫਲੇਮ ਰੱਖੀ ਦੀ।
ਆਹ ਦੇਖੋ ਗਾਇਸ, ਮੈਂ ਬਣ ਗਿਆ ਸ਼ੈਫ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰਿਵੰਸ਼ ਛੱਡ। ਇਹਦੇ 'ਚ ਆਪਾਂ ਇੱਕ ਚਮਚ ਵੱਡਾ ਵਾਲਾ ਦਹੀਂ ਦਾ ਪਾਉਣ ਡਏ ਆ, ਠੀਕ ਹੈ। ਦਹੀਂ ਜਦੋਂ ਪਾਉਣਾ, ਉਦੋਂ ਨਾਲ ਹੀ ਨਾਲ ਫਟਾਫਟ ਇਹਨੂੰ ਹਿਲਾਉਣਾ ਵਾ, ਤਾਂ ਕਿ ਦਹੀਂ ਫਟ ਨਾ ਜਾਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦੇਣਾ ਵਾ, ਨਹੀਂ ਤੇ ਆਪਾਂ ਜੇ ਥੋੜ੍ਹੀ ਦੇਰ ਲਈ ਛੱਡ ਦਾਂਗੇ ਨਾ, ਤੇ ਦਹੀਂ ਜਿਹੜਾ ਫਟ ਜੂਗਾ, ਠੀਕ ਹੈ।
ਫਟਣ ਨਾਲ ਕੀ ਹੋਊਗਾ? ਪਨੀਰ ਬਣ ਜੂਗਾ?
ਨਹੀਂ, ਉਹ ਅਜੀਬ ਜਿਹਾ ਉਹਦਾ ਨਾ ਜਿਹੜਾ ਟੈਕਸਚਰ ਅਜੀਬ ਜਿਹਾ ਹੋ ਜਾਂਦਾ।
ਮਤਲਬ ਐਕਸਪਾਇਰੀ ਦੁੱਧ ਵਰਗਾ ਹੋ ਜਾਊਗਾ?
ਨਹੀਂ, ਫੁੱਟੀਆਂ ਫੁੱਟੀਆਂ ਵਰਗਾ ਹੋ ਜਾਂਦਾ। ਹੁਣ ਦੇਖ ਕਿੱਡਾ ਸੋਹਣਾ ਬਣ ਗਿਆ ਨਾ।
ਹਾਂ।
ਠੀਕ ਹੈ।
ਏਦਾਂ ਲੱਗਦਾ ਇਹ 'ਚ ਮਲਾਈ ਪਾਈ ਆ।
ਹੁਣ ਆਪਾਂ ਇਹਦੇ ਵਿੱਚ ਜਿਹੜੀ ਮੇਨ ਚੀਜ਼ ਪਾਵਾਂਗੇ, ਪਨੀਰ।
ਪਨੀਰ। ਪਹਿਲਾਂ ਹੀ ਇੱਕ ਦਾਣਾ ਡਿੱਗ ਗਿਆ।
ਪਨੀਰ ਆਪਾਂ ਜਿਹੜਾ ਵਾ, ਇਹਨੂੰ ਚੰਗੀ ਤਰ੍ਹਾਂ ਭੋਰ ਕੇ ਰੱਖ ਲਿਆ ਸੀ।
ਇਹ ਵੀ ਦੱਸ ਦਿਓ ਪਨੀਰ ਕਿੱਧਰੋਂ ਆਇਆ ਵਾ?
ਪਨੀਰ ਤਾਂ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਪਨੀਰ ਸਾਡਾ ਕਿੱਧਰੋਂ ਆਇਆ ਵਾ। ਬਾਕੀ ਤੁਸੀਂ ਘਰ ਦਾ ਬਣਾ ਲਓ, ਕਿਉਂਕਿ ਸਾਡੇ ਤੇ ਘਰ ਦਾ ਹੀ ਪਨੀਰ ਬਣ ਗਿਆ ਸੀ।
ਤਾਈਓ ਤੁਸੀਂ ਸਾਰੇ ਵੇਖਣ ਡਏ ਹੋਵੋਗੇ ਕਿ ਵਿੱਚ ਇੰਨੇ ਸਾਰੇ ਬਦਾਮ ਕਿਉਂ ਆ?
ਹਨਾ?
ਅਸੀਂ ਇਹਦੀ ਖੀਰ ਬਣਾਉਣ ਵਾਲੇ ਸੀ, ਫਿਰ ਦੁੱਧ ਫਟ ਗਿਆ ਤੇ ਪਨੀਰ ਬਣ ਗਿਆ।
ਪਨੀਰ ਬਣ ਗਿਆ ਸਾਡਾ। ਤੇ ਫਿਰ ਅਸੀਂ ਇਹਦੀ ਇੱਕ ਸਬਜ਼ੀ ਬਣਾਤੀ, ਹਨਾ?
ਪਰ ਮੰਮੀ, ਸਬਜ਼ੀ ਖਾਂਦੇ ਖਾਂਦੇ ਬਦਾਮ ਆ ਜੂਗੇ ਵਿੱਚ।
ਜਦੋਂ ਤੁਸੀਂ ਸਬਜ਼ੀ, ਜੇ ਵਾਲੀ ਤੁਸੀਂ ਸਬਜ਼ੀ ਲੈਣ ਜਾਓਗੇ ਨਾ ਬਾਜ਼ਾਰ ਦੇ ਵਿੱਚੋਂ, ਤੇ ਤੁਹਾਨੂੰ 250 ਤੋਂ 275 ਦੀ ਪਲੇਟ, ਫੁੱਲ ਪਲੇਟ ਮਿਲੂਗੀ। ਮੇਰੇ ਹਿਸਾਬ ਨਾਲ 270 ਰੁਪਏ ਫੁੱਲ ਪਲੇਟ ਹੋਣੀ ਆ ਪਨੀਰ ਭੁਰਜੀ ਜਿਹੜੀ ਆ।
ਇੱਕ ਮਿੰਟ ਦਿਓ, ਇੱਕ ਮਿੰਟ ਦਿਓ।
ਤੇ ਇਹਦੇ ਨਾਲ ਕੀ ਆਪਾਂ ਘਰੇ ਬਣਾਈ ਆ ਤੇ ਦੋ ਟਾਈਮ ਆਪਾਂ ਆਰਾਮ ਨਾਲ ਇਹਨੂੰ ਚਲਾ ਸਕਦੇ ਆ।
ਅਰੇ ਹੁਣ ਫਿਰ ਤੋਂ ਇਹਦਾ ਰੰਗ ਬਦਲ ਗਿਆ, ਹਲਦੀ ਚੱਲਦੇ।
ਹਾਂ।
ਹਲਦੀ ਤੇ ਦਹੀਂ ਚੱਲਦੇ।
ਨਾਲੇ ਭਾਵੇਂ ਬੱਚਿਆਂ ਨੂੰ ਤੁਸੀਂ ਟਿਫਨ ਦੇ ਵਿੱਚ ਦੇ ਦਿਓ, ਜੇ ਤੁਹਾਡੇ ਕੋਲ ਕੋਈ ਅਚਾਨਕ ਪ੍ਰਾਹੁਣਾ ਆਉਂਦਾ ਅਚਾਨਕ, ਤੇ ਤੁਸੀਂ ਮਿੰਟੋ ਮਿੰਟ ਬਣਾ ਕੇ ਤਿਆਰ ਕਰ ਸਕਦੇ। ਜ਼ਿਆਦਾ ਸਾਡੀ ਲਾਗਤ ਵੀ ਨਹੀਂ ਲੱਗਦੀ। ਕਦੀ ਕਦੀ ਹੁੰਦਾ ਕਿ ਦਾਲ ਹੀ ਬਣੀ ਹੁੰਦੀ ਘਰੇ, ਕੋਈ ਅਚਾਨਕ ਪ੍ਰਾਹੁਣੇ ਆ ਜਾਣ ਤੇ ਨਾਲ ਆਹ ਵਾਲਾ ਪਨੀਰ ਜਿਹੜਾ ਬਣਾ ਲਓ ਤੁਸੀਂ, ਹੈ ਨਾ। ਪਨੀਰ ਬਹੁਤ ਸੋਹਣਾ ਤੇ ਬਹੁਤ ਵਧੀਆ ਬਣਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਪਾਵਾਂਗੇ, ਉਹ ਵਾ ਹਰਾ ਧਨੀਆ।
ਦੇਖੋ ਗਾਇਸ, ਮੰਮੀ ਨੇ ਧਨੀਆ ਪਾਤਾ।
ਠੀਕ ਹੈ।
ਕਿੰਨਾ ਮਸਤ ਲੱਗਣ ਡਿਆ।
ਇੱਕ ਮਿੰਟ ਬੇਟਾ, ਇੱਕ ਮਿੰਟ।
ਹਰਾ ਧਨੀਆ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਵਾ।
ਗਰਮੀ ਕਿੰਨੀ ਆ।
ਹੈਂ? ਗਰਮੀ
ਮੰਮੀ, ਇੱਕ ਮਿੰਟ ਤੁਸੀਂ ਆਹ ਕਰਿਓ, ਮੈਂ ਆਪਣਾ ਪੱਖਾ ਬੰਦ ਕਰਕੇ ਆਵਾਂ। ਉਹ ਮੇਰੇ ਬਾਂਹ 'ਚ ਵੀ ਲੱਗ ਗਿਆ ਧਨੀਆ। ਤੇ ਇੱਧਰ ਵੀ ਮੈਨੂੰ ਲੱਗਦਾ ਪਨੀਰ ਪਨੀਰ ਲੱਗਿਆ ਹੋਇਆ।
ਆ ਦੇਖ, ਇੱਧਰ। ਪਨੀਰ ਆਪਣੀ ਪਨੀਰ ਭੁਰਜੀ ਇੱਕਦਮ ਹੋਟਲ ਵਰਗੀ ਬਣ ਕੇ ਤਿਆਰ ਹੋ ਗਈ ਆ।
ਵਾਹ!
ਇਹਨੂੰ ਕੋਈ ਖਾ ਕੇ ਕਹਿ ਨਹੀਂ ਸਕਦਾ ਕਿ ਇਹ ਘਰੇ ਬਣਾਈ ਆ ਜਾਂ ਹੋਟਲ ਤੋਂ ਆਈ ਆ। ਇੰਨੀ ਹੀ ਜ਼ਿਆਦਾ ਸਵਾਦ ਤੇ ਟੇਸਟੀ ਬਣਦੀ ਆ। ਇਹ ਸਭ ਨੂੰ ਪਸੰਦ ਆਉਂਦੀ ਆ, ਬੱਚੇ ਬਜ਼ੁਰਗ ਸਭ ਨੂੰ। ਤੇ ਆਪਾਂ ਇੱਥੇ 2 ਮਿੰਟ ਲਈ ਇਹਨੂੰ ਖਾਲੀ ਢੱਕ ਦੇਣਾ ਵਾ, ਕਿਉਂਕਿ ਜਿਹੜਾ ਆਪਾਂ ਧਨੀਆ ਪਾਇਆ, ਤਾਂ ਕਿ 2 ਮਿੰਟ ਲਈ ਉਹਨੂੰ ਵੀ ਭਾਫ ਆ ਜੇ ਤੇ ਉਹਦਾ ਵਿੱਚੋਂ ਕੱਚਾ ਕੱਚਾ ਫਲੇਵਰ ਨਾ ਆਵੇ, ਕਿਉਂਕਿ ਇਹ ਤਰੀ ਵਾਲੀ ਸਬਜ਼ੀ ਨਹੀਂ, ਸੁੱਕੀ ਸਬਜ਼ੀ ਹੈ ਨਾ।
ਅੱਛਾ, ਤੇ mummy, flame?
Flame slow.
Slow ਕਿ ਲੋ?
'ਚ ਫੁੱਲ। ਸਟਾਰਟਿੰਗ 'ਚ ਤੇ ਆਪਾਂ ਨੂੰ ਉਹਨੂੰ ਤੇਜ਼ ਕਰਨਾ ਹੀ ਹੁੰਦਾ ਵਾ, ਕਿਉਂਕਿ ਪਿਆਜ਼ ਭੁੰਨਣੇ ਹੁੰਦੇ, ਤੇ ਫਿਰ ਆਪਾਂ ਉਹਨਾਂ ਨੂੰ ਘੱਟ ਕਰ ਦਿੰਦੇ ਤਾਂ ਕਿ ਚੀਜ਼ਾਂ ਸੜ ਨਾ ਜਾਣ, ਹਨਾ। ਤੇ ਬਾਕੀ ਜੇ ਸਾਡੀ ਵੀਡੀਓ ਜਿਹੜੀ ਆ ਚੰਗੀ ਲੱਗਦੀ ਹੁੰਦੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਹਨਾ। ਤੇ ਇੱਧਰ ਆਪਾਂ ਦੇਖੋ ਬੰਦ ਕਰਤਾ ਵਾ ਗੈਸ। ਹੁਣ ਸਬਜ਼ੀ ਨੇ ਬਿਲਕੁਲ ਤੇਲ ਛੱਡਤਾ ਵਾ। ਜਦੋਂ ਸਬਜ਼ੀ ਤੇਲ ਛੱਡਦੀ ਹੈ ਤੇ ਅਲੱਗ ਹੀ ਉਹਦਾ ਪਤਾ ਲੱਗ ਜਾਂਦਾ ਵਾ। ਦੇਖੋ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਗਈ ਆ। ਥਾਲੀ 'ਚ ਪਾਉਂਦੇ, ਚਲੋ ਛੱਡ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ। ਅੱਜ ਆਪਾਂ ਬਣਾਈ ਆ ਪਨੀਰ ਭੁਰਜੀ ਹੋਟਲ ਸਟਾਈਲ 'ਚ, ਤੇ ਇੱਕਦਮ ਇਹ ਹੋਟਲ ਵਰਗੀ, ਖਾਣ 'ਚ ਵੀ ਇਹਦਾ ਫਲੇਵਰ ਵੀ ਇੱਕਦਮ ਹੋਟਲ ਵਰਗਾ ਹੁੰਦਾ, ਕਿਉਂਕਿ ਆਪਾਂ ਉਸੇ ਹੀ ਤਰੀਕੇ ਨਾਲ ਬਣਾਈ ਆ ਜਿਸ ਤਰ੍ਹਾਂ ਹੋਟਲ ਦੇ ਵਿੱਚ ਬਣਾਉਂਦੇ ਆ। ਤੇ ਇਹ ਬੱਚਿਆਂ ਨੂੰ ਤੇ ਵੱਡਿਆਂ ਨੂੰ ਸਾਰਿਆਂ ਨੂੰ ਬੜੀ ਪਸੰਦ ਆਉਂਦੀ। ਇਹਦੇ ਨਾਲ ਅਗਰ ਗਰਮ ਗਰਮ ਰੋਟੀਆਂ ਹੋਣ ਤੇ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਬੱਚੇ ਪਸੰਦ ਕਰਦੇ ਆ। ਤੇ ਹੋਟਲ ਤੋਂ ਜਦੋਂ ਵੀ ਬੱਚੇ ਇਹ ਵਾਲੀ ਮੰਗਵਾਉਣ ਦੀ ਕੋਸ਼ਿਸ਼ ਕਰਦੇ, ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਹੀ ਬਣਾ ਕੇ ਦਿਓ। ਨਾਲੇ ਤਾਂ ਤੁਹਾਡੀ ਥੋੜ੍ਹੀ ਜ਼ਿਆਦਾ ਬਣ ਜਾਂਦੀ, ਨਾਲੇ ਘੱਟ ਪੈਸੇ ਤੇ ਘੱਟ ਖਰਚੇ ਵਿੱਚ ਬਣਦੀ ਆ, ਤੇ ਨਾਲੇ ਸਭ ਨੂੰ ਇਹ ਬੜੀ ਪਸੰਦ ਆਉਂਦੀ ਆ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ।